3 ਸਪੀਡ ਹੈ ਜੀ।
ਇਹ ਤਾਂ ਮੈਨੂੰ ਆ 52 10 ਨਾਲੋਂ ਵੀ ਘੱਟ ਚੱਲਿਆ ਲੱਗਦਾ।
ਇਹ 850 ਘੰਟਾ ਚੱਲਿਆ ਪਿਆ ਜੀ।
52 10 ਆ ਜੀ, 4x4, 21 model ਦੇ ਵਿੱਚ ਆ, 1400 ਘੰਟਾ ਚੱਲਿਆ, ਮੈਕੋ ਪੰਪ ਚ ਆ, 13 ਮਾਡਲ ਆ, ਸਾਈਡ ਗੇਅਰ ਆ ਤੇ ਸਾਰੀ ਅਸੈਸਰੀ ਨਾਲ ਮਿਲੂ।
ਬਸ।
ਤੇ ਬਾਅਦ ਚ ਕਿਤੇ ਕਿਤੇ ਇਹਦੇ ਨਾਲ ਟੂ ਵੀਲ ਚੰਗਾ ਸੀ ਨਾ, ਤਾਂ ਕਰਕੇ ਇੰਜਨ ਦੀ ਪੂਰੀ ਤਸੱਲੀ ਆ ਮਿੱਤਰੋ। ਬਾਹਰਲਾ ਨੰਬਰ ਆ, 4,35,000 ਡਿਮਾਂਡ ਆ ਤੇ ਮਾਡਲ ਠੀਕ ਹੈ।
ਚਾਰ ਡਿਸਟ੍ਰੀਬਿਊਟਰ ਲੱਗੇ ਪਏ ਜੀ ਇਹਦੇ। ਚਾਰ।
ਚਾਰ ਡਿਸਟ੍ਰੀਬਿਊਟਰ ਆ, 23 ਮਾਡਲ ਆ ਤੇ ਚੱਲਿਆ ਕਿੰਨਾ ਇਹ?
ਇਹ ਚੱਲਿਆ 250 ਘੰਟਾ ਜੀ।
ਸਿਰਫ?
250 ਘੰਟਾ ਚੱਲਿਆ
ਨਹੀਂ ਮਿੱਤਰੋ, 250 ਘੰਟੇ ਚੱਲਿਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਇਸ ਵਕਤ ਔਲਖ ਟਰੈਕਟਰ ਵਾਲੇ ਵੀਰਾਂ ਕੋਲ। ਤੇ ਮਿੱਤਰੋ, ਟਰੈਕਟਰਾਂ ਦੀ ਗੱਲ ਕਰੀਏ, ਇੱਧਰ ਇੱਕ ਵਾਰੀ ਸਾਰਿਆਂ ਦੇ ਕੈਮਰਾ ਮਾਰਦੇ। ਟਰੈਕਟਰ ਜਿਵੇਂ ਕਹੀਏ ਜਿੰਨੇ ਇੱਕ ਮੰਦੇ ਦੇ ਸੀਜ਼ਨ 'ਚ ਮੰਡੀ 'ਚ ਖੜੇ ਹੁੰਦੇ ਆ, ਓਨੇ ਟਰੈਕਟਰ ਬਾਈ ਹੁਣੀ ਘਰੀ ਖੜਾਈ ਖੜੇ ਆ। ਤੇ ਸਾਰੇ ਟਰੈਕਟਰਾਂ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ, ਕੀ ਰੇਟ ਰਹਿਣਗੇ, ਕਿੰਨੇ ਕੁ ਚੱਲਿਆ, ਕਿਹੜੇ ਕਿਹੜੇ ਮਾਡਲ ਆ। ਤੇ ਬਾਕੀ ਆਪਣੇ ਨਾਲ ਨਿੱਕਾ ਜਿਹਾ ਵਪਾਰੀ ਜੁੜਿਆ ਵਾ, ਇਹ ਦਊ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਆਹ ਟਰੈਕਟਰ ਦੀ ਹੁਣ ਆਪਾਂ ਗੱਲ ਕਰੀਏ, ਇਹ ਹੈਗਾ ਜੀ ਹਾਲੈਂਡ, ਨਿਊ ਹਾਲੈਂਡ 6510। ਕਿੰਨਾ ਮਾਡਲ ਆ ਇਹ?
ਇਹ 17 ਮਾਡਲ ਹੈ ਜੀ।
ਹਾਂਜੀ।
ਇਹਦਾ ਰੇਟ ਹੈਗਾ ਜੀ 6,80,000 ਜੀ।
6,80,000 ਰੇਟ ਆ ਜੀ, PB04 number ਦੇ ਵਿੱਚ ਆ, 2017 ਮਾਡਲ ਆ। ਟਾਇਰਾਂ ਟੂਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ, ਤੁਹਾਡੇ ਸਾਹਮਣੇ ਆ। ਤੇ ਬਾਕੀ ਸਾਰਾ ਓਰੀਜਨਲ ਇੰਜਨ
ਸਾਰਾ ਓਰੀਜਨਲ ਜੀ, ਬੰਦਾ ਬਾਹ ਕੇ ਲੈ ਚਾਹੇ ਜੀ।
ਠੀਕ ਹੈ, ਇੰਜਨ ਗੇਅਰ ਦੀ ਓਕੇ?
ਇੰਜਨ ਗੇਅਰ ਦੀ ਜ਼ਿੰਮੇਵਾਰੀ ਆਪਣੀ ਹੈ ਜੀ।
ਜ਼ਿੰਮੇਵਾਰੀ ਆ ਪੂਰੀ। ਤੇ ਅੱਗੇ ਆ ਗਿਆ ਮਿੱਤਰੋ, ਜਮਾ ਨਵਾਂ ਹੀ ਖੜਾ, 21 ਮਾਡਲ 5210, ਤੇ ਇਹਦਾ ਚੱਲਿਆ ਵੀ ਥੋੜਾ ਹੀ ਹੋਊ।
ਇਹਦਾ 1400 ਘੰਟਾ ਚੱਲਿਆ ਪਿਆ ਜੀ।
ਸਿਰਫ?
ਸਿਰਫ ਹੀ, ਨਾਲ ਦੇ ਟਾਇਰ ਟਰੈਕਟਰ ਦੇ ਜੀ।
ਲੈ ਵੀ ਮਿੱਤਰੋ, 1400 ਘੰਟੇ ਚੱਲਿਆ, ਨਾਲ ਦੇ ਟਾਇਰ ਨੇ, ਟਾਇਰਾਂ ਕੰਨੀ ਵੀ ਮਾਰਦੀ ਕੈਮਰਾ। 52 10 ਆ ਜੀ, 4x4, 21 model ਦੇ ਵਿੱਚ ਆ, 1400 ਘੰਟਾ ਚੱਲਿਆ ਤੇ PB043 Punjab number ਦੇ ਵਿੱਚ ਆ। ਲਗਭਗ ਵੀਰਾਂ ਕੋਲ ਜਿੰਨੇ ਟਰੈਕਟਰ ਆ, ਪੰਜਾਬ ਨੰਬਰ ਹੀ ਹੁੰਦੇ ਆ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਰੱਖਿਆ ਜੀ ਆਪਾਂ 9,40,000 ਜੀ।
9 ਲੱਖ ਤੇ 40,000 ਰੁਪਏ ਮਿੱਤਰੋ ਡਿਮਾਂਡ ਆ। ਨੰਬਰ ਵੀਰਾਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਉਦੋਂ ਅੱਗੇ ਆ ਗਿਆ ਜੀ ਸਵਰਾਜ 855, ਇਹ ਕਿੰਨਾ ਮਾਡਲ ਆ?
ਇਹ 21 ਮਾਡਲ ਹੈ ਜੀ।
ਇਹ ਵੀ 21 ਮਾਡਲ ਆ?
ਇਹ ਵੀ 21 ਮਾਡਲ ਹੈ, 3 ਸਪੀਡ ਹੈ ਜੀ।
ਇਹ ਤਾਂ ਮੈਨੂੰ ਆ 52 10 ਨਾਲੋਂ ਵੀ ਘੱਟ ਚੱਲਿਆ ਲੱਗਦਾ।
ਇਹ 850 ਘੰਟਾ ਚੱਲਿਆ ਪਿਆ ਜੀ ਓਰੀਜਨਲ।
ਲੈ ਵੀ ਮਿੱਤਰੋ, ਸਿਰਫ 850 ਘੰਟੇ ਚੱਲਿਆ ਸਵਰਾਜ।
ਮੂਹਰਲੇ ਟਾਇਰਾਂ ਤੋਂ ਅਜੇ ਤੱਕ ਮਾਰਕਾ ਨਹੀਂ ਲਿਆ ਜੀ।
ਠੀਕ ਹੈ, ਇੱਥੇ ਮਾਰ ਮਾੜਾ ਜਿਹਾ ਕੈਮਰਾ, ਦੇਖ ਸਕਦੇ ਹੋ ਮਿੱਤਰੋ, ਟਾਇਰਾਂ ਤੋਂ ਹਲੇ ਤੱਕ ਮਾਰਕਾ ਲਿਆ ਨਹੀਂ, MRF ਦਾ ਬਰਕਰਾਰ ਆ। 21 ਮਾਡਲ ਦੇ ਵਿੱਚ ਆ, 850 ਘੰਟਾ ਚੱਲਿਆ। ਤੇ ਹੁਣ ਇਹ ਦੇਣਾ ਕਿੰਨੇ ਦਾ, ਡਿਮਾਂਡ ਕਿੰਨੀ ਹੈ ਜੀ?
ਇਹਦਾ 7,45,000 ਜੀ।
7,45,000 ਰੁਪਿਆ।
ਹਾਂਜੀ।
7,45,000 ਰੁਪਿਆ ਡਿਮਾਂਡ ਆ ਮਿੱਤਰੋ। ਬਾਕੀ ਟਰੈਕਟਰ ਦੇਖ ਸਕਦੇ ਹੋ, ਜਿਵੇਂ ਕਹਿ ਦਈਏ ਜੇ ਕੋਈ ਵੀਰ ਏਜੰਸੀ ਨੂੰ ਭੱਜਿਆ ਜਾਂਦਾ ਤਾਂ ਇੱਧਰ ਨੂੰ ਆ ਜੇ, ਕੱਲਾ ਹਾਰ ਪਾ ਕੇ ਟਰੈਕਟਰ ਤੇ ਲੈ ਜੇ।
ਹਾਂਜੀ।
ਜਮਾ ਹਾਰ ਵਾਲਾ ਟਰੈਕਟਰ ਆ ਮਿੱਤਰੋ। ਤੇ ਲੱਖ ਰੁਪਿਆ ਤੁਹਾਡਾ ਸਿੱਧਾ ਸਿੱਧੀ ਬਚ ਜੂ, ਕੱਲੇ ਹਾਰ ਤੇ 10-20 ਰੁਪਏ ਲਾਉਣੇ ਪੈਣਗੇ, ਟਰੈਕਟਰ ਜਮਾ ਨਵਾਂ ਲੈ ਜਾਓ ਘਰੇ।
ਉਹ ਹਾਰ ਵੀ ਅਸੀਂ ਆਪ ਹੀ ਪਾ ਕੇ ਦੇ ਦਾਂਗੇ ਜੀ।
ਹਾਰ ਵੀ ਪਾ ਕੇ ਦੇ ਦੇਣਗੇ ਹੈ। ਉਦੋਂ ਅੱਗੇ ਆ ਗਿਆ ਜੀ ਸਵਰਾਜ 963।
ਬਾਕੀ ਇਹ ਵੀ CRD ਆਉਣ ਲੱਗ ਗਿਆ ਜੀ।
ਠੀਕ ਹੈ, ਇਹ ਸਿੰਪਲ ਆ?
ਇਹ ਸਿੰਪਲ ਹੈ, ਮਾਈਕੋ ਪੰਪ ਚ ਹੈ ਜੀ।
ਮੈਕੋ ਪੰਪ ਦੇ ਵਿੱਚ ਆ ਮਿੱਤਰੋ, ਹੁਣ ਆਉਂਦੀ ਆ ਇਹ CRD 963 ਆ। ਮਾਡਲ ਕਿੰਨਾ ਹੈ?
ਇਹ 19 ਮਾਡਲ ਹੈ ਜੀ।
19 ਮਾਡਲ ਆ। ਤੇ ਇਹ ਕਿੰਨਾ ਕੁ ਚੱਲਿਆ?
ਇਹ ਚੱਲਿਆ ਹੋਊ ਵੀਰੇ 1100 ਘੰਟਾ ਜੀ।
1100 ਘੰਟਾ ਮਿੱਤਰੋ ਇਹ 963 ਟਰੈਕਟਰ ਆ ਜਿਹੜਾ ਚੱਲਿਆ, ਤੇ ਇਹਦੀ ਡਿਮਾਂਡ ਕਿੰਨੀ ਰੱਖੀ ਆ?
ਇਹਦੀ 6,65,000 ਜੀ।
6,65,000 ਰੁਪਿਆ ਡਿਮਾਂਡ ਆ, ਬਾਕੀ ਰੇਟ ਆ ਮਿੱਤਰੋ ਮੌਕੇ ਦਾ, ਗੱਲਬਾਤ ਕਰਕੇ ਆ ਜਾਓ। ਤੇ ਅੱਗੇ ਆ ਗਿਆ ਮਿੱਤਰੋ, ਜਿਵੇਂ ਕਿ ਇਹ ਟਰਾਲੀਆਂ ਖੂਹਾਂ ਚੋਂ ਕੱਢਣ ਵਾਲਾ ਅਰਜਨ ਆ ਗਿਆ ਜੀ 605, 2013 ਮਾਡਲ ਆ ਇਹ।
13 ਮਾਡਲ ਹੈ ਜੀ ਇਹ।
ਹਾਂਜੀ, ਮੈਕੋ ਪੰਪ ਚ ਆ, 13 ਮਾਡਲ ਆ, ਸਾਈਡ ਗੇਅਰ ਆ ਤੇ ਸਾਰੀ ਅਸੈਸਰੀ ਨਾਲ ਮਿਲੂ।
ਮਾਈਕੋ ਪੰਪ ਚ ਹੈ ਜੀ। ਇਹਦੇ ਨਾਲ ਦੇ ਟਾਇਰ ਸੀ ਨਵੇਂ ਜੀ।
ਹਾਂਜੀ,
ਇਹਦੇ ਆਪਾਂ ਨਵੇਂ ਪਵਾਤੇ ਟਾਇਰ ਜੀ।
ਠੀਕ ਹੈ। ਪਹਿਲਾਂ ਨਾਲ ਦੇ ਟਾਇਰ ਸੀ, ਪਹਿਲਾਂ ਨਾਲ ਦੇ ਟਾਇਰ ਸੀ ਤੇ ਹੁਣ ਟਾਇਰ ਮਿੱਤਰੋ ਦੇਖ ਸਕਦੇ ਹੋ 16 9 28 ਦੇ ਜਮਾ ਨਵੇਂ ਚਾੜਤੇ।
ਰਿਲਾਇੰਸ ਕੰਪਨੀ ਦੇ ਪਹਿਲਾਂ ਨਾਲ ਦੇ ਟਾਇਰ ਸੀਗੇ ਜੀ। ਰਿਲਾਇੰਸ ਦਾ ਟਾਇਰ ਹੈ ਜੀ, ਮਹਿੰਗਾ ਟਾਇਰ ਹੈ ਰਿਲਾਇੰਸ ਦਾ ਜੀ।
ਅਲਾਇੰਸ ਕੰਪਨੀ ਦਾ, ਅਲਾਇੰਸ ਕੰਪਨੀ ਦੇ ਟਾਇਰ ਆ ਮਿੱਤਰੋ, ਜਮਾ ਨਵੇਂ ਪਾਤੇ ਵੀਰਾਂ ਨੇ, ਤੇ ਮੂਹਰਲੇ ਟਾਇਰ ਵੀ ਚੰਗੇ ਪਏ ਆ।
ਹਾਂਜੀ ਹਾਂਜੀ।
ਤੇ ਮਾਡਲ ਹੈਗਾ ਇਹ 13, ਤੇ ਇਹ ਹੁਣ ਡਿਮਾਂਡ ਇਹਦੀ
ਇਹਦੀ ਡਿਮਾਂਡ ਰੱਖੀ ਆਪਾਂ 4,45,000 ਜੀ।
4,45,000 ਰੁਪਿਆ ਮਿੱਤਰੋ ਡਿਮਾਂਡ ਆ, ਰੇਟ ਮੌਕੇ ਦਾ। ਤੇ ਜੇ ਬੰਦੇ ਨੇ ਤੁਹਾਡੇ ਕੋਲ ਟਰੈਕਟਰ ਲੈਣਾ ਆਉਣਾ ਹੋਵੇ, ਪਹੁੰਚੇ ਕਿੱਥੇ?
ਆਪਣਾ ਹੰਡਿਆਇਆ ਪਿੰਡ ਆਈ ਬਰਨਾਲੇ ਕੋਲ, ਜਿੱਥੇ ਸਟੈਂਡਰਡ ਕੰਬਾਈਨਾਂ ਨਹੀਂ ਬਣਦੀਆਂ ਜੀ, ਉੱਥੇ ਆ ਕੇ ਬੰਦਾ ਫੋਨ ਲਾ ਦੇ ਜੀ।
ਹਾਂਜੀ, ਉੱਥੇ ਆ ਕੇ ਫੋਨ ਲਾ ਲੈ, ਨੰਬਰ ਸਕਰੀਨ ਤੇ ਆਪਾਂ ਚਲਾਈ ਦਿੱਤਾ। ਅੱਗੇ ਆ ਗਿਆ ਜੀ ਫਾਰਮ ਟਰੈਕ 60, 2014 ਮਾਡਲ ਆ, 495 ਡਿਮਾਂਡ ਆ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। PB 013 Sangrur ਦਾ ਨੰਬਰ ਆ, ਦੇਖ ਸਕਦੇ ਹੋ ਮਿੱਤਰੋ।
ਮਗਰਲੇ ਟਾਇਰ ਨਾਲ ਦੇ ਆ ਜੀ, ਮੂਹਰਲੇ ਬੰਦਿਆਂ ਨੇ ਸ਼ੌਂਕ ਨਾਲ ਵੱਡੇ ਪਵਾਏ ਵੇ ਜੀ।
ਹਾਂਜੀ, ਸ਼ੌਂਕ ਨਾਲ ਮਿੱਤਰੋ ਜਿਵੇਂ ਕਿ ਮੂਹਰਲੇ ਟਾਇਰ ਵੱਡੇ ਪਏ ਵੇ ਆ।
ਹਾਂਜੀ
ਤੇ ਹੁਣ ਇੱਧਰ ਨਿਗਾਹ ਮਾਰੀਏ ਜੇ ਮਿੱਤਰੋ, 50 50 ਡੀ ਆ ਗਿਆ ਜੀ, ਜੌਂਡੀਅਰ PB 010, ਲੁਧਿਆਣੇ ਦਾ ਨੰਬਰ ਆ ਟਰੈਕਟਰ ਦਾ, ਮਾਡਲ 13, ਤੇ ਇਹਦੀ ਡਿਮਾਂਡ ਕੀ ਰੱਖੀ ਆ?
ਹਾਂਜੀ। ਇਹਦੀ ਡਿਮਾਂਡ ਰੱਖੀ ਆਪਾਂ 4,60,000 ਜੀ।
4,60,000।
ਮਗਰਲੇ ਟਾਇਰ ਰੇਡੀਅਲ ਆ ਜੀ, ਮੂਹਰਲੇ ਟਾਇਰ ਨਾਲ ਦੇ ਆ ਜੀ।
ਮਗਰਲੇ ਟਾਇਰ ਮਿੱਤਰੋ ਠੀਕ ਹੈ, ਮੂਹਰਲੇ ਨਾਲ ਦੇ ਆ, ਮਗਰਲੇ ਰੇਡੀਅਲ ਆ, ਤੇ 2 ਸਪੀਡ ਚ ਆਉਂਦਾ ਇਹ ਟਰੈਕਟਰ।
ਹਾਂਜੀ
ਤੁਹਾਨੂੰ ਇੱਕ ਹੋਰ ਦੱਸ ਦਈਏ ਮਿੱਤਰੋ, 2 ਸਪੀਡ ਦੇ ਵਿੱਚ ਆਉਂਦਾ, ਲੁਧਿਆਣੇ ਦਾ ਨੰਬਰ ਆ, 4,65,000 ਰੁਪਿਆ ਵੀਰਾਂ ਨੇ ਡਿਮਾਂਡ ਰੱਖੀ ਆ, ਬਾਕੀ ਰੇਟ ਮੌਕੇ ਦਾ। ਤੇ ਹੁਣ ਜਿਵੇਂ ਕਹਿ ਦਈਏ, ਪਹਿਲਾਂ ਤੁਹਾਨੂੰ ਜਮਾ ਨਵਾਂ ਸਵਰਾਜ ਦਿਖਾਤਾ, ਹੁਣ ਜਿਹੜੇ ਪਹਿਲਾਂ ਆਉਂਦੇ ਸੀ ਉਹ ਦਿਖਾਤਾ। ਇਹ ਕਿੰਨਾ ਮਾਡਲ ਆ?
ਹਾਂ। ਇਹ 6 ਮਾਡਲ ਹੈ ਜੀ।
2006 ਮਾਡਲ ਆ ਮਿੱਤਰੋ। ਟਾਇਰਾਂ ਟੂਰਾਂ ਤੇ ਕਰੀ ਕੈਮਰਾ ਮਾਰਦੀ, ਤੁਹਾਡੇ ਸਾਹਮਣੇ ਹੀ ਆ ਮਿੱਤਰੋ। ਇੰਜਨ ਉਂਜਨ ਕਿਸੇ ਪਾਸੇ ਲੀਕੇਜ ਨਹੀਂ, ਜਮਾ ਸੁੱਕਾ ਇੰਜਨ ਪਿਆ ਟਰੈਕਟਰ ਦਾ, ਤੇ ਕੰਡੀਸ਼ਨ ਜਮਾ ਓਕੇ ਆ ਮਿੱਤਰੋ ਟਰੈਕਟਰ ਦੀ। PB number ਦੇ ਵਿੱਚ ਆ,
11 PB 11 number ਹੈ ਜੀ ਇਹਦਾ।
PB 11 number ਆ। ਡਿਮਾਂਡ ਇਹਦੀ
ਇਹਦੀ 3,35,000 ਜੀ।
3,35,000 ਰੁਪਿਆ ਡਿਮਾਂਡ ਆ ਮਿੱਤਰੋ, ਬਾਕੀ ਰੇਟ ਤੁਹਾਨੂੰ ਦੱਸ ਦਿੱਤਾ ਵੀ ਇੱਕ ਵਾਰ ਮਣ ਜਾ ਬਣਾ ਕੇ ਆ ਜਿਓ। ਜੇ ਤੁਹਾਡੇ ਕੋਲ ਪੁਰਾਣਾ ਟਰੈਕਟਰ ਹੋਵੇ ਵੀਰ ਕੋਲ ਕੱਟ ਲੈਣੇ ਹੋ ਵਿੱਚ, ਲੋਨ ਦੀ ਸੁਵਿਧਾ ਵੀ ਹੈਗੀ ਆ, ਪੁਰਾਣਾ ਵੀ ਕੱਟੇ ਜੋ।
ਕੱਟ ਲਾਂਗੇ ਜੀ, ਲੋਨ ਦੀ ਸੁਵਿਧਾ ਵੀ ਹੈਗੀ ਹੈ ਜੀ।
ਅੱਗੇ ਆ ਗਿਆ ਮਿੱਤਰੋ ਏਸ 6565, 2017 ਮਾਡਲ ਦੇ ਵਿੱਚ ਆ, ਨੰਬਰ ਪੰਜਾਬ ਹੀ ਇਹ ਵੀ, ਨੰਬਰ ਪੰਜਾਬ ਆ, 4,35,000 ਰੁਪਿਆ ਟਰੈਕਟਰ ਦੀ ਡਿਮਾਂਡ ਆ, ਤੇ ਅਸੈਸਰੀ ਸਾਰੀ ਨਾਲ ਮਿਲੂ।
ਹਾਂਜੀ ਹਾਂਜੀ। ਸਾਰੀ ਨਾਲ ਹੀ, ਸਾਰੀ ਨਾਲ,
ਦੇਖ ਸਕਦੇ ਹੋ ਮਿੱਤਰੋ, ਛਤਰੀ ਲੱਗੀ ਪਿਆ, ਡੈਕ ਡੁੱਕ ਸਾਰੀ ਅਸੈਸਰੀ ਨਾਲ ਹੀ ਮਿਲੂ ਤੁਹਾਨੂੰ। ਜਿਵੇਂ ਇਹਦੀ ਸੀਜ਼ਨ ਦਾ ਟਰੈਕਟਰ ਐਵੇਂ ਦੀ ਮਿਲੂ। ਤੇ ਇਧਰੋਂ ਇੰਜਣ ਕਨੀ ਮਾਰਦੀ ਕੈਮਰਾ, ਜਮਾ ਸੀਲਡ ਇੰਜਣ ਪਿਆ,
ਕਿਤੇ ਵੀ ਕਲਮ ਪੇਂਟ ਨਹੀਂ ਹੈਗੀ ਜੀ,
ਕਲਮ ਪੇਂਟ ਨਹੀਂ ਤੇ ਲੀਕੇਜ ਵੀ ਜਮੀ ਨਹੀਂ ਕਿਸੇ ਪਾਸੇ, ਕੋਈ ਜੋੜ ਜਿਵੇਂ ਕਿਤੇ ਜਮੀ ਨਹੀਂ ਪਾ ਸਕਦਾ।
ਲੀਕੇਜ ਵੀ ਨਹੀਂ। ਹਾਂਜੀ
ਤੇ ਨਾਲ ਆ ਗਿਆ ਇੱਧਰ ਮਿੱਤਰੋ 4x4, ਜਿਵੇਂ ਕਿ ਇਹਦੀ ਯਾਦ ਸਰਵੇ ਹੋਣ ਆਈ ਹੋ ਲੋਕਾਂ ਨੂੰ ਜਦੋਂ ਮੱਕੀ ਵਾਲੀਆਂ ਮੀਂਹ ਪੈਂਦੇ ਵਿੱਚ ਚਲਾਈਆਂ, ਕਿ ਨਹੀਂ ਵੀ 4x4 ਹੁੰਦਾ ਗੱਲ ਹੋਰ ਹੋਣੀ ਸੀ ਕਿ ਨਹੀਂ।
ਹਾਂ, ਇਹ ਕੱਢਦਾ ਮੱਕੀ ਵਾਲੀ ਹੈ ਜੀ।
ਇਹ ਆ ਗਿਆ ਜੀ ਸੋਨਾਲੀਕਾ 60 RX 4x4,
ਤਿੰਨ ਸਿਲੰਡਰ ਹੈ ਜੀ।
ਤਿੰਨ ਸਿਲੰਡਰ ਹੈ?
ਹਾਂਜੀ।
ਤਿੰਨ ਸਿਲੰਡਰ ਹੈ। ਤੇ ਬਾਕੀ ਮਿੱਤਰੋ ਟਾਇਰ ਦੇਖੋ, ਮਗਰਲੇ ਪੂਰੇ ਫੁੱਲ ਚੰਗੇ ਪਏ ਨੇ, ਮੂਹਰਲੇ ਵੀ ਚੰਗੇ ਨੇ।
ਹਾਂਜੀ।
ਕੱਲੇ ਕੱਟ ਜਿਹੇ ਨੇ ਮਾੜੇ ਮਾੜੇ ਲੱਗੇ ਪਏ ਉੱਤੇ ਗੁੱਡੀਆਂ ਦੇ। ਤੇ ਮਾਡਲ ਕਿੰਨਾ ਇਹ?
ਇਹ 11 ਮਾਡਲ ਹੈ ਜੀ।
ਠੀਕ ਹੈ, 11 ਮਾਡਲ ਆ। ਤੇ ਨੰਬਰ ਇਹਦਾ?
ਇਹਦਾ ਨੰਬਰ ਬਾਹਰਲਾ ਜੀ।
ਅੱਛਾ, ਬਾਹਰਲਾ ਨੰਬਰ ਹੈ ਇਹ। ਇਹ ਬਾਹਰਲਾ ਨੰਬਰ ਆ, ਹੁਣ ਦੇਣਾ ਕਿੰਨੇ ਦਾ?
ਹਾਂਜੀ। ਦੇ ਦਾਂਗੇ 4,35,000 ਦੇ ਜੀ।
4,35,000 ਰੁਪਏ ਦਾ। ਕੰਡੀਸ਼ਨ ਮਿੱਤਰੋ ਦੇਖੋ ਟਰੈਕਟਰ ਦੀ, ਪੂਰਾ ਫੁੱਲ ਹੀ ਚੰਗਾ ਪਿਆ, ਦੇਖ ਸਕਦੇ ਹੋ।
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਸਬਸਕ੍ਰਾਈਬ ਕਰਕੇ ਆਊਗਾ, ਉਹਦਾ ਮਾਨਤਾਨ ਕਰ ਦਾਂਗੇ, ਆ ਜਾਂਦਾ ਜੀ।
ਹਾਂਜੀ ਹਾਂ, ਠੀਕ ਹੈ,
ਸਾਰਾ ਗਲੀਸ ਗਲੂਸ ਵੀ ਅਸੀਂ ਆਪ ਕਰਾਇਆ ਕੱਲ ਬਾਈ ਸਾਰੇ ਟਰੈਕਟਰਾਂ
ਸਾਰਾ ਗਲੀਸ ਨਵਾਂ ਗਲੀਸ ਆਪ ਕਰਾਇਆ ਜੀ। ਨਹੀਂ ਵਿੱਚ ਤਾਂ ਆਮ ਵਪਾਰੀ ਕਾਲਾ ਗਲੀਸ ਕਰਾਇਆ ਜਾਂਦਾ, ਆਪਾਂ ਲਾਲ ਗਲੀਸ ਕਰਾਇਆ ਜਮਾ ਨਵਾਂ।
ਠੀਕ ਹੈ, ਠੀਕ ਹੈ, ਠੀਕ ਹੈ। ਗਲੀਸ ਗਲੂਸ ਕਰਾਇਆ ਵਾ, ਜਿਵੇਂ ਕਹਿ ਦਈਏ ਇੰਜਣ ਉਂਜਣ ਦੀ ਜਮਾ ਤਸੱਲੀ ਆ।
ਬੰਦਾ ਬਾਹ ਕੇ ਲੈ ਜੇ ਚਾਹੇ ਜੀ।
ਠੀਕ ਹੈ, ਕਿਉਂ ਜਿਵੇਂ 4x4 ਜਦੋਂ ਬੰਦਾ ਲੈਂਦਾ ਜ਼ੋਰ ਉਹ ਪੂਰਾ ਫੁੱਲ ਲਵਾਉਣ ਵਾਸਤੇ ਹੀ ਲੈਂਦਾ।
ਚਾਰ ਡਿਸਟ੍ਰੀਬਿਊਟਰ ਲੱਗੇ ਵੇ ਜੀ।
ਹਾਂ,
ਬਸ।
ਦੁਆ ਚ ਕਿਤੇ ਕਿਤੇ ਇਹਦੇ ਨਾਲ ਟੂ ਵੀਲ ਚੰਗਾ ਸੀ ਨਾ, ਤਾਂ ਕਰਕੇ ਇੰਜਣ ਦੀ ਪੂਰੀ ਤਸੱਲੀ ਆ ਮਿੱਤਰੋ।
ਹਾਂ,
ਬਾਹਰਲਾ ਨੰਬਰ ਆ, 4,35,000 ਡਿਮਾਂਡ ਆ ਤੇ ਮਾਡਲ।
ਤੇ ਚਾਰ ਡਿਸਟ੍ਰੀਬਿਊਟਰ ਲੱਗੇ ਵੇ ਜੀ ਇਹਦੇ।
ਠੀਕ ਹੈ, ਚਾਰ ਡਿਸਟ੍ਰੀਬਿਊਟਰ ਆ।
ਚਾਰ ਚਾਰ ਮਗਰ ਡਿਸਟ੍ਰੀਬਿਊਟਰ,
ਇੱਧਰ ਆ ਗਿਆ ਮਾੜਾ ਜਿਹਾ ਡਿਸਟ੍ਰੀਬਿਊਟਰਾਂ ਦੇ ਮਾਰ ਕੈਮਰਾ ਕਿਰਾ। ਇੱਕ ਨਹੀਂ, ਦੋ ਨਹੀਂ ਮਿੱਤਰੋ, ਚਾਰ ਡਿਸਟ੍ਰੀਬਿਊਟਰ ਲੱਗੇ ਪਿਆ, ਦੇਖ ਸਕਦੇ ਹੋ ਤੁਸੀਂ।
ਚਾਰ
ਚਾਰ ਡਿਸਟ੍ਰੀਬਿਊਟਰ ਆ, ਹੁੱਕ ਹੈਵੀ ਲੱਗੀ ਵੀ ਆ।
ਹੁੱਕ ਲੱਗੀ ਵੀ ਹੈ, ਮਗਰ ਵੇਟ ਲੱਗੇ ਵੇ ਜੀ।
ਤੇ ਬਾਕੀ ਜਿਵੇਂ ਕਿ ਜਿਹੜੀ ਕਿੱਲੀ ਤੁਹਾਨੂੰ ਦੀਂਦੀ ਨਹੀਂ, ਉਹ ਵੀ ਬਾਈ ਸਰਪਿਆਂ ਨਾਲ ਤਾਂ ਆਪਾਂ ਧੱਕੇ ਨਾਲ ਹੀ ਦਬਾ ਦਾਂਗੇ। ਤਾਂ ਹੁਣ ਆ ਗਿਆ ਮਿੱਤਰੋ ਉਦੋਂ ਥੋੜਾ ਜਿਹਾ ਛੋਟਾ ਜੌਂਡੀਅਰ 5036D।
50-36 ਦੇ ਚਾਚੇ ਦਾ ਮੁੰਡਾ ਜੀ।
ਠੀਕ ਹੈ, ਸਿੰਗਲ ਕਲੱਚ ਦੇ ਵਿੱਚ ਆ, 17 ਮਾਡਲ ਆ,
ਸਿੰਗਲ ਕਲੱਚ ਹੈ ਇਹ,
ਹਾਂਜੀ
17 ਮਾਡਲ, ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ ਆ, 4,30,000 ਮਿੱਤਰੋ ਟਰੈਕਟਰ ਦੀ ਡਿਮਾਂਡ ਆ। ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ ਤੁਹਾਡੇ ਸਾਹਮਣੇ ਆ।
ਹਾਂਜੀ।
ਬਾਕੀ ਲੋਨ ਵੀ ਹੋ ਜਾਵੇ।
ਬਾਕੀ ਇਹ ਤੇ ਲੋਨ ਹੋ ਜੂਗਾ ਜੀ।
ਠੀਕ ਹੈ, ਤੇ ਲੋਨ ਜਿਵੇਂ ਕਹਿੰਦੀ ਕਿੰਨੇ ਮਾਡਲ ਤੋਂ ਹੋ ਜਾਂਦਾ ਆਪਣੇ?
ਲੋਨ ਵੀਰੇ 13 ਮਾਡਲ ਤੋਂ ਸਟਾਰਟ ਹੋ ਜਾਂਦਾ ਜੀ।
ਠੀਕ ਹੈ, 13 ਮਾਡਲ ਤੋਂ ਸਟਾਰਟ ਹੋ ਜਾਂਦਾ ਮਿੱਤਰੋ। ਲੋਨ ਦੀ ਸੁਵਿਧਾ ਵੀ ਜਿਵੇਂ ਕਹਿੰਦੀ ਹੈਗੀ ਆ, ਪੁਰਾਣਾ ਵੀ ਵਿੱਚ ਕੱਟਿਆ ਜਾਊ, ਸੁਵਿਧਾਵਾਂ ਸਾਰੀਆਂ ਨੇ, ਪੁਰਾਣਾ ਵੀ ਕੱਟਿਆ ਜਾਊ, ਲੋਨ ਦੀ ਸੁਵਿਧਾ ਵੀ ਹੈਗੀ ਆ।
ਬਾਕੀ ਬੰਦੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ। ਹਾਂਜੀ। ਬੰਦਾ ਕਿਹੜਾ ਮਨ ਜਾ ਬਣਾ ਕੇ ਆ ਜਾਈ ਬਸ।
ਮਣਜਾ ਬਣਾ ਕੇ ਆ ਜੇ। ਤੇ ਹੁਣ ਸਟੈਂਡਰਡ ਕਿੰਨੀ ਨੂੰ ਵੱਧਦੇ ਆ। ਅੱਗੇ ਆ ਗਿਆ ਜੀ ਸਟੈਂਡਰਡ 4x4। ਤੇ 4x4 ਜਿਵੇਂ ਕਿ ਆਏ ਵੀ ਲਿਮਟਿਡ ਜੀ ਆ ਹਨਾ ਸਰ ਇਹ।
ਹਾਂ ਜੀ, ਇਹਦਾ ਸਿਫਾਰਸ਼ ਦੀ ਬਣਨ ਆਉਂਦਾ ਜੀ।
ਇਹਦਾ ਕੋਈ ਕੋਈ ਪੀਸ ਦਾ ਕੱਢਿਆ ਯਾਰ।
ਕੋਈ ਕੋਈ ਪੀਸ ਜਿਹਾ ਕੱਢਿਆ ਟਮਾਟਰ ਲਾ ਜਾ ਕੰਪਨੀ ਨੇ,
ਹਾਂ, ਜਿਹੜਾ ਕਹਿੰਦਾ ਵੀ ਸਾਨੂੰ ਚਾਹੀਦਾ 4x ਜਿਹਦਾ ਚਲਾਇਆ ਹੋਇਆ ਉਹੀ ਲਓ ਇਹਨੂੰ, ਹੋਰ ਤਾਂ ਕੋਈ ਲੈਂਦਾ ਨਹੀਂ।
ਉਹੀ ਲਊ। ਤੇ ਬਾਕੀ ਇੱਥੇ ਅੱਗੇ ਕਹਿੰਦੇ ਗੱਲ ਜੀ ਖਤਮ ਹੋ ਜਾਂਦੀ ਆ। BKT ਦੇ ਟਾਇਰ ਲੱਗੇ ਹੋਏ ਆ ਮਿੱਤਰੋ, BKT ਦੇ ਟਾਇਰ ਆ।
ਰੇਡੀਅਲ ਟਾਇਰ ਲੱਗੇ ਹੋਏ ਜੀ।
ਤੇ ਇਹ ਜੇ ਟਾਇਰਾਂ ਦੀ ਗੱਲ ਕਰੀਏ, ਸਾਰੇ ਟਾਇਰਾਂ ਨੂੰ ਮਹਿੰਗੇ ਆ ਟਾਇਰ।
ਸਾਰਿਆਂ ਤੋਂ ਮਹਿੰਗਾ ਟਾਇਰ ਹੈ ਜੀ ਇਹ।
ਸਾਰੇ ਨੇ ਏਜੰਸੀ 'ਚ ਵੀ ਬੰਦੇ ਨੇ ਕਹਿੰਦਾ ਵੀ ਸਾਨੂੰ ਇਹੀ ਟਾਇਰ ਚਾਹੀਦੇ।
ਕਹਿੰਦਾ ਰੇਡੀਅਲ ਚਾਹੀਦਾ 75 ਦੇ ਇੰਜਨ ਵਾਲਾ ਜੀ ਇਹ।
ਤੇ ਲੱਗੇ ਵੀ ਜਿਵੇਂ ਕਰੀਏ 420 85 28 ਹੈ, ਲੱਗੇ ਵੀ ਵੱਡੇ ਆ ਟਾਇਰ ਮਿੱਤਰੋ ਮਗਰਲੇ ਹਨਾ। ਤੇ 4x4 ਆ, ਮਾਡਲ ਕਿੰਨਾ ਇਹ ਸਰ ਬੇ?
ਇਹ 23 ਮਾਡਲ ਹੈ ਜੀ।
23 ਹੈ ਜੀ,
23 ਮਾਡਲ ਆ। ਤੇ ਚੱਲਿਆ ਕਿੰਨਾ ਇਹ?
ਇਹ ਚੱਲਿਆ 250 ਘੰਟਾ ਜੀ।
ਸਿਰਫ
250 ਘੰਟਾ।
250 ਘੰਟਾ ਚੱਲਿਆ ਪਿਆ ਜੀ।
ਲੈ ਮਿੱਤਰੋ 250 ਘੰਟੇ ਚੱਲਿਆ। ਸਟਾਰਟਰ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਪੰਜਾਬ ਦਾ ਜੀ।
ਪੰਜਾਬ ਦਾ ਨੰਬਰ ਹੈ ਜੀ।
ਪੰਜਾਬ ਨੰਬਰ ਹੀ ਆ।
ਹਾਂਜੀ।
ਲੈ ਮਿੱਤਰੋ ਪੰਜਾਬ ਨੰਬਰ ਆ, 250 ਘੰਟੇ ਚੱਲਿਆ ਸਿਰਫ ਤੇ ਸਿਰਫ 250।
ਮੂਹਰੇ ਟਰੈਕਟਰ ਦੇ ਵੇਟ ਲੱਗੇ ਪਏ ਜੀ।
ਤੇ PB number ਦੇ ਵਿੱਚ ਆ, ਮਾਡਲ 23 ਆ। ਹੁਣ ਦੇਣਾ ਕਿੰਨੇ ਦਾ, ਰੇਟ ਕੀ ਆ ਆਪਣਾ ਇਹਦਾ?
ਰੇਟ ਹੈਗਾ ਜੀ 8,70,000 ਜੀ।
8,70,000 ਡਿਮਾਂਡ ਆ। ਤੇ ਹੁਣ ਜੇ ਇੱਧਰ ਪਿੱਛੇ ਜੇ ਗੱਲ ਕਰੀਏ ਤੇ ਟੂ ਵੀਲ ਵੀ ਖੜਾ, ਇਹ ਵੀ 460 ਹੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਨਵਾਂ ਜੀ,
ਇਹ ਹੈਗਾ 9 ਮਾਡਲ।
ਇਹ 9 ਮਾਡਲ ਹੈ ਜੀ।
ਕੱਦੂ ਜੀ ਵੀ ਨਹੀਂ ਹੈ ਟਰੈਕਟਰ ਬੜਿਆ ਇਹ।
ਠੀਕ ਆ, ਕੱਦੂ ਚ ਨਹੀਂ ਵੜਿਆ ਹਲੇ।
ਹਾਂਜੀ।
PB 12 number ਆ ਰੋਪੜ ਦਾ।
ਰੋਪੜ ਦਾ ਨੰਬਰ ਆ, PB 12, 3,80,000 demand ਆ। ਇੰਜਨ ਉਂਜਨ ਸੀਲਡ ਆ ਮਿੱਤਰੋ।
ਓਕੇ ਆ, ਇੰਜਨ ਗੇਅਰ ਦੀ ਜਮਾ ਤਸੱਲੀ ਆ, ਪਾਵਰ ਸਟੀਅਰਿੰਗ ਆ, 9 ਮਾਡਲ ਆ, 380 ਡਿਮਾਂਡ ਆ ਜਿਵੇਂ ਕਹਦੀਏ, ਪੰਜਾਬ ਨੰਬਰ ਦੇ ਵਿੱਚ ਆ।
ਹਾਂਜੀ।
ਜੋ ਕਿ ਵੀਰ ਨੇ ਲੈ ਕੇ ਜਾਣਾ, ਜਿਵੇਂ ਕਹਦੀਏ ਜਿਹੜਾ ਕੋਈ ਮਰਜ਼ੀ ਪਾ ਕੇ ਖਿੱਚੀ ਫਿਰ ਉਹ ਜਮਾ ਨਹੀਂ ਜਿਵੇਂ ਕਹਦੀਏ ਜਵਾਬ ਦਿੰਦਾ ਟਰੈਕਟਰ ਇਹ।
ਕਿਹੜਾ ਬਾਹ ਕੇ ਲੈ ਜੇ ਬੰਦਾ ਜੀ ਚਾਹੇ।
2 ਸਪੀਡ ਚ ਆ ਹਨਾ, 2 ਸਪੀਡ ਦੇ ਵਿੱਚ ਆ ਇਹ,
ਹਾਂਜੀ।
ਦੇ ਵਿੱਚ
2 ਸਪੀਡ ਦੇ ਵਿੱਚ ਆ।
ਆਹ ਇਹ 3 ਸਪੀਡ ਹੈ ਜੀ।
ਇਹ 3 ਸਪੀਡ ਆ, 4x4 75 ਦੇ ਇੰਜਨ ਵਾਲਾ 3 ਸਪੀਡ ਆ ਮਿੱਤਰੋ।
ਇਹ 75 ਦੇ ਇੰਜਨ ਵਾਲਾ ਜੀ।
ਜਿਵੇਂ ਕਹਦੀ ਆਹ ਸਟੈਂਡਰਡ ਚ ਤਾਂ ਖੂਬੀਆਂ ਫੁੱਲ ਹੀ ਆ,
ਫੁੱਲ ਨਹੀਂ।
3 ਸਪੀਡ ਆ।
ਖੂਬੀਆਂ ਨਾਲ ਲੈਸ ਆ। ਤੇ 4x4 ਨੂੰ ਦੋ ਦਿਖਾਇਆ ਤੇ ਦੋਨੇ ਜਿਵੇਂ ਕਹਦੀ ਗਹਿਣੀ ਆ। ਜੇ ਕਿਸੇ ਵੀਰ ਨੇ ਭਾਜੇ ਚ ਲੈਣਾ ਤਾਂ ਇਹਦੇ ਵਰਗਾ ਟਰੈਕਟਰ ਨਹੀਂ ਕੋਈ, ਜ਼ੋਰ ਜਿੰਨਾ ਮਰਜ਼ੀ ਲਵਾਈ ਚਲੋ ਮਿੱਤਰੋ।
ਹਾਂ।
ਸੋਨਾਲੀਕਾ ਤੁਹਾਨੂੰ ਪਤਾ ਹੀ ਆ ਕੰਪਨੀ ਬਾਰੇ। ਤੇ ਇੱਧਰ ਮਹਿੰਦਰਾ ਖੜਾ ਤੇ ਸਰਬਾ ਕਹਿੰਦਾ ਇੱਧਰ ਇੱਕ ਮਹਿੰਦਰਾ ਖੜਾ।
ਇੱਕ ਇੱਕ ਵਾਰੇ ਮੈਨੂੰ ਰੱਖਦਾ ਜੀ।
ਹੁਣ ਮਹਿੰਦਰਾ ਵੀ ਨਾਲ ਨਾਲ ਮਿੱਤਰੋ ਦਿਖਾਈ ਦਈਏ ਤੁਹਾਨੂੰ, ਕਿੱਥੇ ਲਕੋਈ ਖੜੋ। ਮਹਿੰਦਰਾ 575, ਜਮਾ ਨਵੇਂ ਟਾਇਰ ਆ ਤੇ ਟਾਇਰ ਸੀਏਟ ਦੇ ਆ।
ਉਹ ਤਾਂ ਸੀਏਟ ਕੰਪਨੀ ਦਾ ਸਭ ਤੋਂ ਮਹਿੰਗਾ ਟਾਇਰ ਆ ਸੀਏਟ ਦਾ ਜੀ।
ਠੀਕ ਹੈ, ਸੀਏਟ ਕੰਪਨੀ ਦੇ ਮੂਹਰਲੇ ਟਾਇਰ ਜਹਾਜ਼ੀ ਆ, ਘੋੜਾ ਬੰਪਰ ਲੱਗਿਆ ਬਈ, ਤਾਂ ਐਂ ਲੱਗਦਾ ਯਾਰ ਜਿਵੇਂ ਕਿਸੇ ਸੌਂਕੀ ਜਿਹੇ ਬੰਦੇ ਤੋਂ ਲੈ ਕੇ ਆਏ ਹੁੰਦੇ ਹੋ।
ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਆ,
744 ਵਾਲਾ ਪਾਵਰ ਸਟੀਅਰਿੰਗ ਕਰਿਆ,
ਇਹਦਾ ਅੰਦਰ ਸਵਰਾਜ ਦਾ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਠੀਕ ਹੈ, 744 ਵਾਲਾ, ਠੀਕ ਹੈ, ਡਿਸਟ੍ਰੀਬਿਊਟਰ ਲੱਗਿਆ ਵਾ,
ਡਿਸਟ੍ਰੀਬਿਊਟਰ ਲੱਗਿਆ ਪਿਆ ਦੇਖੋ,
ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਆ, ਟਾਇਰ ਮੂਹਰਲੇ ਜਹਾਜ਼ੀ ਆ, ਮਗਰਲੇ ਜਮਾ ਨਵੇਂ ਸੀਏਟ ਦੇ ਆ। ਟਾਇਰ ਦਾ ਸਾਈਜ਼ ਵੀ ਵੱਡਾ ਲੱਗਦਾ ਸਰਬੇ ਮੈਨੂੰ। ਇਹਨੂੰ ਆਉਂਦੇ ਆ ਮਿੱਤਰੋ 13 ਦੇ ਤੇ ਟਾਇਰ ਲੱਗੇ ਵਾ 14 ਦੇ।
14 ਦੇ ਬਾਈ।
ਹਾਂ, ਸ਼ੌਂਕ ਹੀ ਹੈ।
ਆਹ ਦੇਖੋ ਇੱਕ ਮਿੰਟ ਹੋਰ ਆ, ਇਹਨੇ ਜੁਗਾੜ ਕਰਕੇ ਨਾਲੇ ਟਾਇਰ ਵੱਡੇ ਪਾਏ, ਨਾਲੇ ਰਿੰਬ ਪਾਏ, ਨਾਲੇ ਗੁੱਟ ਕੇ ਲਾ ਕੇ ਵੀ ਛੌਂਕ ਨੂੰ ਉਹੀ ਮਰਾਟ ਰੱਖੇ ਨੇ।
ਹਾਂਜੀ ਹਾਂ,
ਆ ਦੇਖੋ
ਠੀਕ ਹੈ, ਮਗਰਿਆੜ ਉਹੀ ਆ, ਗੁੜਕੇ ਲਾ ਕੇ ਤਾਹਾਂ ਚੱਕ ਤੇ
ਹਾਂ,
ਉੱਚੇ ਕਰਕੇ ਬਾਈ ਟਾਇਰ ਵੱਡੇ।
ਉੱਚੇ ਕਰਕੇ, ਜਿਵੇਂ ਕਹਦੀ ਅਗਲੇ ਟਾਇਰ ਹੀ ਨਹੀਂ ਪਾਏ, ਸਾਰਾ ਕੁਝ ਨਾਲ ਦਾ ਰੱਖਿਆ ਵਾ।
ਸਾਰਾ ਕੁਝ ਹੀ ਨਵਾਂ ਜੀ।
ਠੀਕ ਹੈ,
ਸੁਪਰ ਸੀਡਰ ਖਿੱਚਦਾ ਜੀ 8 ਫੁੱਟਾ।
8 ਫੁੱਟਾ ਸੁਪਰ ਸੀਡਰ ਖਿੱਚਦਾ, 88 ਮਾਡਲ ਆ ਤੇ ਡਿਮਾਂਡ ਆ 2,20,000 ਰੁਪਿਆ। ਤੇ ਮਿੱਤਰੋ ਮਣ ਜਾ ਬਣਾ ਕੇ ਆ ਜਾਓ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਮੋਬਾਈਲ ਨੰਬਰ ਹੈਗਾ ਜੀ ਆਪਣਾ 88714047 ਜੀ। ਇੱਕ ਨੰਬਰ ਹੋਰ ਹੈ ਜੀ, 9567635239।
88714047। ਤੇ ਅਗਲਾ 9567655239, 35239।
ਹਾਂਜੀ।
ਇਹ ਨੰਬਰ ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ ਮਿੱਤਰੋ। ਪੁਰਾਣਾ ਵੀ ਕੱਟਿਆ ਜਾਊ, ਲੋਨ ਵੀ ਹੋ ਜਾਊ, ਸਾਰੀਆਂ ਸੁਵਿਧਾਵਾਂ ਹੈਗੀਆਂ। ਤੇ ਟਰੈਕਟਰ ਜਿਹੜਾ ਮਰਜ਼ੀ ਅਗਲਾ ਜੌਂਡੀਅਰ ਹੀ ਨਹੀਂ ਵੀਰਾਂ ਕੋਲ ਸਰਪਾਂ ਤੇ ਟਰੈਕਟਰ ਹੀ ਮਿਲ ਜਾਣਗੇ।
ਹਾਂਜੀ,
ਔਲਖ ਟਰੈਕਟਰ ਵਾਲੇ ਹੰਡਾਏ ਆ ਕੇ ਕਾਲ ਕਰ ਲਿਓ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।